ਜੇ ਕੋਈ ਸਾਡੇ ਹਰਿਮੰਦਰ ਸਾਹਿਬ ਬਾਰੇ ਇਦਾਂ ਦੀ ਗੱਲ ਕਰੂਗਾ, ਅਸੀਂ ਕਿਵੇਂ ਬਰਦਾਸ਼ਤ ਕਰਾਂਗੇ? ਹਰਿਮੰਦਰ ਸਾਹਿਬ ਵੱਲ ਜਿਹਦੀ ਮੈਲੀ ਅੱਖ ਹੈ ਨਾ ਵੇਖੇ, ਉਹਦੀਆਂ ਅੱਖਾਂ ਕੱਢ ਦੋ। ना बात अब की, ना बात तब की, अगर ना होते गुरु गोबिंद सिंह तो सुन्नत होती सब। ਤੇ ਜੇ ਕੋਈ ਉਸ ਨੂੰ ਅੱਠ ਵਾਰੀ ਧਮਕੀ ਆ ਜੇ, ਮੈਂ ਸਮਝਦਾ ਸਰਕਾਰ ਕਰ ਕੀ ਰਹੀ ਹੈ, ਸੈਂਟਰ ਕੀ ਕਰ ਰਹੀ ਹੈ? हिंदू, मुस्लिम, सिख, ईसाई, हम सब का भाईचारा है, ਰਲ ਮਿਲ ਕੇ रहते हैं। हरमंदर साहब हमारा है।
ਪੰਜਾਬ 'ਚ ਹੋਰ ਕਾਰਨਾਮਾ ਹੁੰਦਾ, ਮਿੰਟ ਦੇ ਵਿੱਚ ਪੋਸਟਾਂ ਆਉਂਦੀਆਂ, ਇੱਕੇ ਤਰ੍ਹਾਂ ਦੀਆਂ ਹੀ ਹੁੰਦੀਆਂ, ਜਿਵੇਂ ਲੱਗਦਾ IT cell ਹੀ ਭੇਜਦਾ ਕੋਈ। ਪਰ ਇਹੋ ਜਿਹੇ ਮਸਲੇ ਤੇ ਤਾਂ ਸਾਰੇ ਹੀ ਗੂੰਗੇ ਹੋ ਗਏ।
ਦੀ ਮਾੜਾ ਮੋਟਾ ਕੋਈ ਹੋ ਜਾਂਦਾ ਤੇ ਨਾਲ ਦੀ ਨਾਲ ਆਪਾਂ ਇਨਕਾਊਂਟਰ ਕਰ ਦਿੰਦੇ ਆ। ਇਹ ਅੱਠ ਵਾਰੀ ਧਮਕੀ ਆ ਗਈ, ਜਿਹੜੇ 117 ਮੈਂਬਰ ਆ, ਉਹ ਕਿਉਂ ਨਹੀਂ ਐਕਸ਼ਨ ਲੈਂਦੇ ਪਏ?
ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਗੈਂਗਸਟਰ ਮਾਰਤੇ, ਉਹਦਾ ਘਰ ਢਾਤਾ। ਜਿਹੜੇ ਬੰਦੇ ਲੱਭੇ ਆ, ਇਹਨਾਂ ਦੇ ਘਰ ਤਾਂ ਬੰਬ ਨਾਲ ਉਡਾ ਦੇਣੇ ਚਾਹੀਦੇ ਆ।
ਕਿ ਅਸੀਂ ਹਿੰਦੂ ਆਂ ਚਾਹੇ, ਪਰ ਸਾਡੀ ਜਾਨ ਵੀ ਹਾਜ਼ਰ ਹੈ, ਸਾਡਾ ਕਤਰਾ ਕਤਰਾ ਖੂਨ ਦਾ ਵਹਿ ਜੇ, ਪਰ ਹਰਿਮੰਦਰ ਸਾਹਿਬ ਨੂੰ ਆਂਚ ਨਹੀਂ ਆਉਣ ਦਿਆਂਗੇ। ਇਹਨਾਂ ਦਾ ਕੇਜਰੀਵਾਲ ਹੈ, ਉਹ ਵੀ ਜਦੋਂ ਆਉਂਦਾ ਹੈ, ਪਰ ਚਲੋ ਅੰਮ੍ਰਿਤਸਰ ਸਾਹਿਬ, ਉਹ ਕਿਉਂ ਨਹੀਂ ਬੋਲਿਆ ਹੁਣ ਤਾਈਂ? ਕੀ ਸਿਰਫ ਗੁਰਸਿੱਖ ਦੀਆਂ ਵੋਟਾਂ ਲੈਣੀਆਂ ਇਹਨਾਂ ਨੇ?
ਬੰਦਾ ਫੜਨ ਦੇ ਬਾਵਜੂਦ ਵੀ ਧਮਕੀਆਂ ਦੇ ਰਹਿੰਦਾ, ਮਤਲਬ ਗਰੋਹ ਤਕੜਾ ਲੱਗਦਾ।
ਇਹਦੇ ਮਗਰ ਕੋਈ ਕਿਸੇ ਕੰਪਨੀਆਂ ਦੀ ਚਾਲ ਹੁੰਦੀ ਹੈ। ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ, ਸਾਡੀਆਂ ਆਂਦਰਾਂ ਰੋਈਆਂ ਸੀ। ਅਸੀਂ ਥੋੜਾ ਚਿਰ ਹੋਰ ਉਡੀਕਾਂਗੇ, ਜੇ ਤੋਂ ਬਾਅਦ ਕੋਈ ਧਮਕੀ ਆਈ, ਅਸੀਂ ਮੁਕਤਸਰ ਦੇ ਵਿੱਚ ਐਕਸ਼ਨ ਕਰਾਂਗੇ, ਅਸੀਂ ਇਹਦੇ ਮੁਜ਼ਾਹਰੇ ਕਰਾਂਗੇ। ਜੇ ਇਹਨੂੰ ਫੌਰੀ ਤੌਰ ਤੇ ਨਾ ਫੜਿਆ ਗਿਆ, ਅਸੀਂ ਸੈਂਟਰ ਤੇ ਵੀ ਦੋਸ਼ ਦਿੰਨੇ ਆ ਤੇ ਪੰਜਾਬ ਦੀ ਸਰਕਾਰ ਤੇ ਵੀ ਦੋਸ਼ ਦਿੰਨੇ ਆ।
ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੁੰਦੇ ਆ, ਉਹਨਾਂ ਦੀ ਗਿਣਤੀ 'ਚ ਘਾਟਾ ਪਾਉਣ ਲਈ ਜਾਂ ਉੱਥੇ ਡਰਾਇਆ ਜਾਵੇ ਵੀ ਉੱਥੇ ਤਾਂ ਕੁਝ ਅਟੈਕ ਨਾ ਹੋ ਜਾਵੇ, ਵੀ ਆਪੇ ਘਰਾਂ 'ਚੋਂ ਘੱਟ ਨਿਕਲਣਗੇ, ਘੱਟ ਜਾਣ।
ਇਹ ਨਾ ਕਈ ਧਰਮਾਂ ਵਾਲਿਆਂ ਨੂੰ ਵੀ ਜੈਲਸੀ ਹੁੰਦੀ ਹੈ। ਉੱਥੇ ਜਦੋਂ ਗਿੱਦੜ ਜਾਂਦਾ, ਸ਼ੇਰ ਬਣ ਕੇ ਆਉਂਦਾ। ਅੰਮ੍ਰਿਤ ਛਕ ਕੇ ਬੰਦਾ ਸ਼ੇਰ ਨਹੀਂ ਹੁੰਦਾ, ਸੋ ਬਹਾਦਰ ਬੰਦਾ ਅੰਮ੍ਰਿਤ ਛਕਦਾ। ਇਹ ਕਈ ਜੈਲਸੀ ਵੀ ਗਿਣੀ ਜਾ ਸਕਦੀ ਹੈ, ਪਰ ਜਿਹਨੇ ਵੀ ਗੁਰੂ ਸਾਹਿਬ ਨਾਲ ਮੱਥਾ ਲਾਇਆ ਹੈ, ਉਹਦਾ ਦੀਵਾ ਜਗਾਉਣ ਵਾਲਾ ਕੋਈ ਨਹੀਂ ਰਿਹਾ।
ਨਾ ਹਰਿਮੰਦਰ ਸਾਹਿਬ ਨਾਲ ਕੋਈ ਮੱਥਾ ਲਾ ਸਕਿਆ, ਨਾ ਲੱਗੇ। ਜਿਨ੍ਹਾਂ ਨੇ ਲਾਇਆ, ਵੱਡੇ ਵੱਡੇ ਤੁਰ ਗਏ, ਸੈਂਟਰ ਚੋਂ ਖਤਮ ਹੋ ਗਏ। ਇਹ ਤਾਂ ਆਮ ਬੰਦੇ ਤਾਂ ਚੀਜ਼ ਹੀ ਕੀ ਆ।
ਧੰਨ ਗੁਰੂ ਤੇਗ ਬਹਾਦਰ ਹੋਵੇ, ਜਾਂਦੀ ਹਿੰਦ ਦੀ ਚਾਦਰ ਹੋਵੇ, ਹਿੰਦੂ ਦਾ ਨਿਰਾਦਰ ਹੋਵੇ, ਸੀਸ ਦਿੱਲੀ ਵਿੱਚ ਕਟਵਾਵੇ, ਇਹ ਪੌਣ ਸ਼ਹੀਦਾਂ ਦੀ ਗੁਰੂ ਦਰ ਆਵੇ, ਗੁਰੂ ਦਰ ਆਵੇ।
ਵਿਕਾਸ ਦੁਬੇ ਚਾਹੇ ਤਾਮਿਲਨਾਡੂ ਤੋਂ ਗ੍ਰਿਫਤਾਰ ਕਰ ਲਿਆ, ਪਰ ਉਸ ਤੋਂ ਬਾਵਜੂਦ ਵੀ ਧਮਕੀਆਂ ਦਾ ਦੌਰ ਉਸੇ ਤਰ੍ਹਾਂ ਜਾਰੀ ਹੈ। ਬੰਦਾ ਫੜਨ ਦੇ ਬਾਵਜੂਦ ਵੀ ਧਮਕੀਆਂ ਈਮੇਲ ਤੇ ਆਉਣੀਆਂ ਸ਼੍ਰੋਮਣੀ ਕਮੇਟੀ ਨੂੰ। ਅਸਲ 'ਚ ਚੱਲ ਕੀ ਰਿਹਾ? ਮਾਹੌਲ ਖਰਾਬ ਕਰਨ ਦੀਆਂ ਗੱਲਾਂ ਨੇ ਜਾਂ ਹੋਰ ਕੀ ਕੁਝ ਹੈਗਾ? ਸਾਡੇ ਨਾਲ ਮੁਕਤਸਰ ਸਾਹਿਬ ਦੇ ਵਾਸੀ ਹੈਗੇ ਨੇ, ਚੁੱਘ ਸਾਹਿਬ ਜੀ ਬੈਠੇ ਨੇ, ਗੁਰਪ੍ਰੀਤ ਜੀ ਬੈਠੇ ਨੇ, ਐਮਸੀ ਜਾਂ ਇੱਥੋਂ ਦੇ ਖਾਸ ਚਿਹਰੇ ਜਿਹੜੇ ਉਹ ਆਪਣੇ ਨਾਲ ਬੈਠੇ ਨੇ, ਗੱਲਬਾਤ ਕਰਾਂਗੇ ਇਸ ਦੇ ਸਬੰਧ ਦੇ ਵਿੱਚ। ਚੁੱਘ ਸਾਹਿਬ ਜੀ, ਕੀ ਦੇਖਦੇ ਹੋ ਕਿ ਜਿਵੇਂ ਇਹ ਮਾਹੌਲ ਚੱਲ ਰਿਹਾ ਹੈ ਦਰਬਾਰ ਸਾਹਿਬ ਤੇ, ਉਹ ਕਹਿੰਦੇ ਅਟੈਕ ਕਰਕੇ ਤੇ ਇਹਨੂੰ ਢਾਹ ਦੇਣਾ ਸੀਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੜੀ ਮਾੜੀ ਗੱਲ ਹੈ। ਮੈਂ ਸਮਝਦਾ ਵੀ ਜੇ ਕੋਈ ਸਾਡੀ ਸੁਪਰੀਮ ਪਾਵਰ ਹੈ, ਜੇ ਕੋਈ ਸਾਡੀ ਆਸਥਾ ਹੈ, ਤੇ ਉਹ ਸ੍ਰੀ ਦਰਬਾਰ ਸਾਹਿਬ ਹੈ, ਸ੍ਰੀ ਅੰਮ੍ਰਿਤਸਰ ਸਾਹਿਬ, ਕਿਉਂਕਿ ਉੱਥੇ ਅਕਾਲ ਤਖਤ ਹੈ, ਜਿਹੜੀ ਸੁਪਰੀਮ ਪਾਵਰ ਹੈ, ਤੋਸ਼ਾਖਾਨਾ ਹੈ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਦੋਂ ਆ ਬਰਗਾੜੀ ਦਾ ਕਾਂਡ ਹੋਇਆ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਮੈਂ ਸ਼੍ਰੀ ਰਾਮ ਦੁਸਹਿਰਾ ਕਮੇਟੀ ਦਾ ਪ੍ਰਧਾਨ ਹਿੰਦੂ ਹੋਣ ਦੇ ਨਾਤੇ ਮੇਰੀ ਬਹੁਤ ਆਸਥਾ, ਮੇਰੀਆਂ 50 ਹਾਜ਼ਰੀਆਂ ਉੱਥੇ। ਮੈਂ ਸਟੇਜ ਤੇ ਬੋਲਿਆ ਵੀ ਸੀ ਔਰ ਪੂਰਾ ਹਾਅ ਦਾ ਨਾਅਰਾ ਮਾਰਿਆ ਸੀ, ਜਥੇ ਲੈ ਕੇ ਜਾਂਦਾ ਰਿਹਾ। ਜੇ ਕੋਈ ਸਾਡੇ ਹਰਿਮੰਦਰ ਸਾਹਿਬ ਬਾਰੇ ਇਦਾਂ ਦੀ ਗੱਲ ਕਰੂਗਾ, ਅਸੀਂ ਕਿਵੇਂ ਬਰਦਾਸ਼ਤ ਕਰਾਂਗੇ? ਧੰਨ ਗੁਰੂ ਤੇਗ ਬਹਾਦਰ ਹੋਵੇ, ਜਾਂਦੀ ਹਿੰਦ ਦੀ ਚਾਦਰ ਹੋਵੇ, ਹਿੰਦੂ ਦਾ ਨਿਰਾਦਰ ਹੋਵੇ, ਸੀਸ ਦਿੱਲੀ ਵਿੱਚ ਕਟਵਾਵੇ, ਇਹ ਪੌਣ ਸ਼ਹੀਦਾਂ ਦੀ ਗੁਰੂ ਦਰ ਆਵੇ, ਗੁਰੂ ਦਰ ਆਵੇ। ਜਿਨ੍ਹਾਂ ਨੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਸਾਡੀ ਕੌਮ ਬਚਾਈ ਹੈ। ਨਾ ਬਾਤ ਅਬ ਕੀ, ਨਾ ਬਾਤ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਅਸੀਂ ਉਹਨਾਂ ਦਾ ਦੇਣਾ ਕਿਵੇਂ ਦੇ ਸਕਦੇ ਹਾਂ? ਅਸੀਂ ਤਾਂ ਉਹਨਾਂ ਤੋਂ ਬਗੈਰ ਇੱਕ ਕਦਮ ਨਹੀਂ ਪੱਟਦੇ। ਮੇਰੀ ਸ਼ਾਦੀ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ 'ਚ ਹੋਈ ਹੈ। ਮੈਂ ਆਪਦੇ ਭੈਣਾਂ ਦੇ ਵਿਆਹ ਕੀਤੇ, ਗੁਰੂ ਸਾਹਿਬ ਦੀ ਤਾਬਿਆ 'ਚ ਕੀਤੇ ਆ। ਔਰ ਸਾਡੀ ਇਹਦੋਂ ਇਲਾਵਾ ਸਾਡੇ ਕੋਲ ਹੈ ਕੀ? ਬੱਚਾ ਜਨਮ ਲੈਂਦਾ ਹੈ, ਮਰਨ ਤਿੱਕਣ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈਂਦੇ ਆ। ਤੇ ਹਰਿਮੰਦਰ ਸਾਹਿਬ ਤਾਂ ਸਾਡਾ ਉਹ ਕੇਂਦਰ ਬਿੰਦੂ ਹੈ ਜਿੱਥੇ ਜਾ ਕੇ ਸਾਡਾ ਜਦੋਂ ਮਨ ਜਿਹੜਾ ਸ਼ਾਂਤ ਹੋ ਜਾਂਦਾ ਹੈ। ਤੇ ਜੇ ਕੋਈ ਉਸ ਨੂੰ ਅੱਠ ਵਾਰੀ ਧਮਕੀ ਆ ਜੇ, ਮੈਂ ਸਮਝਦਾ ਸਰਕਾਰ ਕਰ ਕੀ ਰਹੀ ਹੈ, ਸੈਂਟਰ ਕੀ ਕਰ ਰਹੀ ਹੈ? ਹਿੰਦੂ, ਮੁਸਲਿਮ, ਸਿੱਖ, ਈਸਾਈ, ਹਮ ਸਭ ਕਾ ਭਾਈਚਾਰਾ ਹੈ, ਰਲ ਮਿਲ ਕੇ रहते हैं। ਹਰਿਮੰਦਰ ਸਾਹਿਬ ਹਮਾਰਾ ਹੈ। ਅੱਠ ਦਰਵਾਜ਼ੇ ਕਿਉਂ ਰੱਖੇ ਹੈ? ਕਿਉਂਕਿ ਹਰ ਜਾਤੀ, ਹਰ ਧਰਮ ਦਾ ਉੱਥੇ ਸਤਿਕਾਰ ਹੁੰਦਾ ਹੈ। ਸੰਗਤ ਤੇ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕਿਆ ਜਾਂਦਾ ਹੈ। ਉੱਥੇ ਕਿਸੇ ਦੀ ਬੇਅਦਬੀ ਨਹੀਂ, ਹਰ ਇੱਕ ਦਾ ਸਤਿਕਾਰ ਹੁੰਦਾ ਹੈ। ਇਹੋ ਜਿਹੀ ਪਵਿੱਤਰ ਧਰਤੀ ਨੂੰ ਜੇ ਕੋਈ ਇਦਾਂ ਦੀ ਗੱਲ ਕਰਦਾ ਹੈ, ਤੇ ਮੈਂ ਸਮਝਦਾ ਸਾਡੀਆਂ ਜਾਨਾਂ ਵੀ ਹਾਜ਼ਰ ਹੈ। ਅਸੀਂ ਹੁਣ ਥੋੜ੍ਹਾ ਚਿਰ ਉਡੀਕਾਂਗੇ ਇਹਨਾਂ ਨੂੰ। ਅਸੀਂ ਮੁਕਤਸਰ ਦੇ ਵਿੱਚੋਂ ਹਾਅ ਦਾ ਨਾਅਰਾ ਮਾਰਾਂਗੇ। ਸ੍ਰੀ ਮੁਕਤਸਰ ਸਾਹਿਬ ਦੀ ਉਹ ਪਵਿੱਤਰ ਧਰਤੀ ਹੈ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਬਾਬੇ ਨਾਨਕ ਦੀ 13 ਪੂਰੀ ਹੋਈ ਹੈ, 12 ਮੱਸਿਆ ਤੇ 13ਵਾਂ ਇਸ਼ਨਾਨ, ਮਾਤਾ ਭਾਗ ਕੌਰ ਦੀ ਪਵਿੱਤਰ ਧਰਤੀ ਹੈ, ਭਾਈ ਮਹਾਂ ਸਿੰਘ ਦੀ ਧਰਤੀ ਹੈ। ਅਸੀਂ ਕਿਉਂ ਨਾ ਬੋਲਾਂਗੇ? ਇਹ ਸਰਕਾਰ ਨੂੰ ਫੌਰੀ ਤੌਰ ਤੇ, ਮਾਨ ਸਾਹਿਬ, ਜਿਹੜੀਆਂ ਤੁਸੀਂ ਆ ਮਾੜੀਆਂ ਮੋਟੀਆਂ ਕਰ ਰਹੇ ਹੋ, ਇਹਨੂੰ ਵੱਡਾ ਐਕਸ਼ਨ ਲਓ। ਮਾੜੀ ਮੋਟੀ ਬੇਅਦਬੀ ਹੋ ਜਾਂਦੀ ਹੈ, ਮਾੜਾ ਮੋਟਾ ਕੋਈ ਹੋ ਜਾਂਦਾ ਤੇ ਨਾਲ ਦੀ ਨਾਲ ਆਪਾਂ ਇਨਕਾਊਂਟਰ ਕਰ ਦਿੰਦੇ ਆ। ਇਹ ਅੱਠ ਵਾਰੀ ਧਮਕੀ ਆ ਗਈ, ਇਹ ਬਹੁਤ ਵੱਡੀ ਗੱਲ ਹੈ। ਜਾਂ ਕੋਈ ਕੰਪਨੀ, ਕੋਈ ਏਜੰਸੀ ਪੁਆੜਾ ਪਵਾ ਰਹੀ ਆਪਸ ਵਿੱਚ ਭਾਈਚਾਰੇ ਦੇ ਵਿੱਚ। ਇਸ ਤੇ ਫੌਰੀ ਧਿਆਨ ਕਰੋ। ਇਸ ਦੇ ਜਿਹੜੇ ਸਿੱਟੇ ਚੰਗੇ ਨਹੀਂ ਹੋਣਗੇ। ਇਹਦੇ ਤੇ ਫੌਰੀ ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਹੈ। ਜਿਹੜੇ 117 ਮੈਂਬਰ ਆ, ਉਹ ਕਿਉਂ ਨਹੀਂ ਐਕਸ਼ਨ ਲੈਂਦੇ ਪਏ? ਸਾਰੇ ਇਕੱਠੇ ਹੋ ਕੇ ਬੋਲਣ, ਇਹ ਤੋਂ ਵੱਡੀ ਸਾਡੀ ਆਸਥਾ ਕੀ ਹੈ? ਅਸੀਂ ਕਾਹਦੇ ਲਈ ਜੀ ਰਹੇ ਹਾਂ?
ਜਿਹੜੇ 117 ਦੀ ਤੁਸੀਂ ਗੱਲ ਕੀਤੀ ਹੈ, ਇੱਕ ਪੰਜਾਬ 'ਚ ਹੋਰ ਕਾਰਨਾਮਾ ਹੁੰਦਾ, ਮਿੰਟ ਦੇ ਵਿੱਚ ਪੋਸਟਾਂ ਆਉਂਦੀਆਂ, ਇੱਕੇ ਤਰ੍ਹਾਂ ਦੀਆਂ ਹੀ ਹੁੰਦੀਆਂ, ਜਿਵੇਂ ਲੱਗਦਾ IT cell ਹੀ ਭੇਜਦਾ ਕੋਈ, ਪਰ ਇਹੋ ਜਿਹੇ ਮਸਲੇ ਤੇ ਤਾਂ ਸਾਰੇ ਹੀ ਗੂੰਗੇ ਹੋ ਗਏ।
ਇਹੋ ਜਿਹੇ ਮਸਲੇ ਤੇ ਸਭ ਨੂੰ ਬੋਲਣਾ ਚਾਹੀਦਾ ਹੈ। ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ।
ਇਸ ਕਰਕੇ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਪੰਜਾਬ ਨੂੰ, ਇਸ ਨੂੰ ਨਿੱਕੀ ਜਿਹੀ ਗੱਲ ਨਾ ਸਮਝਿਆ ਜਾਵੇ। ਭਾਵੇਂ ਉਹਨੂੰ ਫੜ ਲਿਆ ਉੱਥੇ, ਪਰ ਇਹਦੇ ਮਗਰ ਕੀ ਚਾਲ ਹੈ, ਕੀ ਗੱਲਬਾਤ ਹੈ, ਇਹਨੂੰ ਫੌਰੀ ਤੌਰ ਤੇ ਐਕਸ਼ਨ ਲਓ। ਇਹ ਸਾਡੀ ਇੱਜ਼ਤ ਦਾ ਸਵਾਲ ਹੈ, ਸਾਡੇ ਧਰਮ ਦਾ ਸਵਾਲ ਹੈ। ਇਸ ਤੋਂ ਬਗੈਰ ਇਹ ਸਾਡੀ ਜਾਨ ਹੈ। ਕੁੱਲ ਮਿਲਾ ਕੇ ਦਸਾਂ ਗੁਰੂਆਂ ਦੀ ਕਿਰਪਾ ਅਪਾਰ ਹੋਈ, ਦਸਾਂ ਗੁਰੂਆਂ ਦੀ ਕਿਰਪਾ ਅਪਾਰ ਹੋਈ, ਸਿੱਖ ਪੰਥ ਬਣਿਆ, ਪੰਜ ਕਕਾਰ ਬਖਸ਼ੇ, ਗੁਰੂ ਸਿੱਖਾਂ ਦੇ ਸਿੱਖ ਤੇ ਸਿਰ ਤੇ ਦਸਤਾਰ ਆਈ, ਜਿਸ ਦਾ ਦੂਜਾ ਨਾਂ ਹੈ ਪੱਗ। ਪੱਗ ਇੱਜ਼ਤ ਦਾ ਨਾਂ ਹੈ, ਇਹ ਕੱਪੜਾ ਨਹੀਂ। ਪੱਗ ਇੱਜ਼ਤ ਦਾ ਨਾਂ ਹੈ, ਇਹ ਕੱਪੜਾ ਨਹੀਂ। ਇਸ ਨੂੰ ਜਾਣਦਾ ਸਾਰਾ ਜੱਗ। ਜਿਵੇਂ ਮਾਵਾਂ ਨੂੰ ਪਿਆਰੇ ਲਾਲ ਹੁੰਦੇ, ਉਵੇਂ ਗੈਰਤਮੰਦ ਨੂੰ ਪੱਗ, ਉਵੇਂ ਗੈਰਤਮੰਦ ਨੂੰ ਪੱਗ। ਜੇ ਕੋਈ ਸਾਡੀ ਪੱਗ ਨੂੰ ਹੱਥ ਪਾਊਗਾ, ਸਾਡੇ ਪੰਥ ਨੂੰ, ਸਾਡੇ ਧਰਮ ਨੂੰ ਹੱਥ ਪਾਊਗਾ, ਇਹ ਨਾ ਬਰਦਾਸ਼ਤ ਹੈ ਔਰ ਇਹ ਬਰਦਾਸ਼ਤ ਨਹੀਂ ਹੋਣਾ। ਇਹਨੂੰ ਛੋਟੀ ਗੱਲ ਨਾ ਸਮਝਿਆ ਜਾਵੇ। ਮੈਂ ਇਹੀ ਬੇਨਤੀ ਕਰਦਾ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਕਿ ਅਸੀਂ ਹਿੰਦੂ ਆਂ ਚਾਹੇ, ਪਰ ਸਾਡੀ ਜਾਨ ਵੀ ਹਾਜ਼ਰ ਹੈ। ਸਾਡਾ ਕਤਰਾ ਕਤਰਾ ਖੂਨ ਦਾ ਵਹਿ ਜੇ, ਪਰ ਹਰਮੰਦਰ ਸਾਹਿਬ ਨੂੰ ਆਂਚ ਨਹੀਂ ਆਉਣ ਦਿਆਂਗੇ। ਇਹ ਬੇਨਤੀ ਮੰਨੋ, ਇਹਨੂੰ ਫੌਰੀ ਤੌਰ ਤੇ 117 ਮੈਂਬਰ, ਸਾਰੇ ਪੰਜਾਬ ਦੇ ਐਮਪੀ, ਸਾਰਿਆਂ ਨੂੰ ਐਕਸ਼ਨ ਲੈਣਾ ਚਾਹੀਦਾ। ਕਿੱਥੇ ਸੁੱਤੇ ਪਏ ਆ, ਭਾਸ਼ਣ ਦਿੰਦੇ ਆ, ਵੋਟਾਂ ਵੇਲੇ ਆ ਜਾਂਦੇ ਆ। ਇਹ ਤਰਨਤਾਰਨ ਦੇ ਇਲੈਕਸ਼ਨ ਦਾ ਮਸਲਾ ਨਹੀਂਗਾ, ਇਹ ਭਾਈਚਾਰੇ ਦੇ ਵਿੱਚ ਐਡੀ ਵੱਡੀ ਫੁੱਟ ਪੈ ਜਾਣੀ ਜਿਹੜੀ ਨਾ ਬਰਦਾਸ਼ਤ ਹੈ। ਅਸੀਂ
ਵੈਸੇ 84 ਵਾਲਾ ਜਿਹੜਾ ਅਟੈਕ ਹੋਇਆ, ਉਸ ਤੋਂ ਬਾਅਦ ਪੈਰ ਤਾਂ ਅਜੇ ਤੱਕ ਨਹੀਂ ਲੱਗੇ ਗਏ ਉਸ ਚੀਜ਼ ਨੂੰ ਲੈ ਕੇ।
84 ਦੇ ਵਿੱਚ ਮਾਂ ਰੋਈ ਹੈ। 26,000 ਬੰਦਾ ਕਾਪੀ 'ਚ ਲਿਖ ਕੇ ਮਰਿਆ, ਬਾਅਦ 'ਚ ਸਾਡੇ ਸਿੱਖ ਭਰਾ ਮਰੇ ਆ। ਇਹ ਕਿਸੇ ਕੰਪਨੀ ਦਾ ਕੰਮ ਸੀ? ਸਾਡਾ ਪੰਜਾਬ ਦੀ ਮਾਂ ਰੋਈ ਹੈ। ਪੰਜਾਬ ਦੀ ਮਾਂ ਨੂੰ ਜਿਹੜੀ ਸੱਟ ਵੱਜੀ ਹੈ, ਹਾਲੇ ਤਾਈਂ ਉਹਦੇ ਜ਼ਖਮ ਨਹੀਂ ਭਰੀਜੇ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡਾ ਪੰਜਾਬ ਤਾਂ ਪਹਿਲਾਂ ਹੀ ਨਸ਼ਿਆਂ ਦੇ ਵਿੱਚ ਦੁਰਦਸ਼ਾ ਖਰਾਬ ਹੋਈ ਪਈ ਹੈ ਤੇ ਸਾਡੇ ਭਾਈਚਾਰੇ 'ਚ ਫਰਕ ਨਾ ਪਾਇਆ ਜਾਵੇ। ਜਦੋਂ ਸਾਨੂੰ ਕੋਈ ਤਕਲੀਫ ਹੁੰਦੀ ਹੈ, ਉੱਥੇ ਹੀ ਜਾ ਕੇ ਸਾਡੀ ਓਟ ਆਸਰਾ ਲੈਂਦੇ ਆ ਤੇ ਫਿਰ ਜਾ ਕੇ ਸਾਡੀ ਜਿਹੜੀ ਜ਼ਿੰਦਗੀ ਦਾ ਅਸੀਂ ਅਗਲਾ ਕਦਮ ਪੱਟਦੇ ਆ।
ਇਹ ਜਿਵੇਂ ਆਮ ਆਪਣੀ ਪਬਲਿਕ ਦੀ ਕੀ ਆਸਥਾ ਹੈ ਵੀ ਆਪਾਂ ਕਹਿੰਦੇ ਕਿ ਉੱਥੇ ਦਰਬਾਰ ਸਾਹਿਬ ਤੋਂ ਬਿਨਾਂ ਸਾਡਾ ਕੱਖ ਨਹੀਂ। ਲੀਡਰ ਵੀ ਜਾਂਦੇ ਨੇ, ਵਧਾਈ ਦੇ ਕੇ ਆਉਂਦੇ, ਉੱਥੇ ਜਾ ਕੇ ਤਸਵੀਰ ਪਾਉਂਦੇ ਕਿ ਐਮਐਲਏ ਬਣ ਗਏ, ਐਮਪੀ ਬਣ ਗਏ। ਵੋਟਾਂ ਤੋਂ ਪਹਿਲਾਂ ਜਾ ਕੇ ਇੱਕ ਫੋਟੋ ਤਸਵੀਰ ਸਾਂਝੀ ਕਰ ਦਿੰਦੇ ਕਿ ਅਸੀਂ ਤਾਂ ਦਰਬਾਰ ਸਾਹਿਬ ਨਾਲ ਜੁੜੇ ਹੋਏ ਆ, ਇਹੀ ਕਿਰਪਾ ਕਰੂਗਾ ਤੇ ਐਮਐਲਏ ਐਮਪੀ ਬਣਨਾ ਹੈ। ਤੇ ਹੁਣ ਉਹਨਾਂ ਦੇ ਗੂੰਗੇਪਣ ਵਾਲੀ ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਕਦੋਂ ਕਿ ਏਜੰਸੀਆਂ ਦਾ ਡਰ ਹੁੰਦਾ ਉੱਤੋਂ ਫਿਰ।
ਮੈਂ ਕਹਿੰਦਾ ਉਹ ਦਿੱਲੀ ਵਾਲਾ ਜਿਹੜਾ ਇਹਨਾਂ ਦਾ ਕੇਜਰੀਵਾਲ ਹੈ, ਉਹ ਵੀ ਜਦੋਂ ਆਉਂਦਾ ਹੈ, ਪਰ ਚਲੋ ਅੰਮ੍ਰਿਤਸਰ ਸਾਹਿਬ ਇਹ ਨਾਲ ਲੈ ਕੇ ਜਾਂਦੇ ਆ, ਉਹ ਕਿਉਂ ਨਹੀਂ ਬੋਲਿਆ ਹੁਣ ਤਾਈਂ? ਕੀ ਸਿਰਫ ਗੁਰਸਿੱਖ ਦੀਆਂ ਵੋਟਾਂ ਲੈਣੀਆਂ ਇਹਨਾਂ ਨੇ? ਹਿੰਦੂ ਤੁਸੀਂ ਜਾ ਕੇ ਵੇਖੋ, ਉੱਥੇ 8-8 ਘੰਟੇ ਵਾਰੀ ਨਹੀਂ ਆਉਂਦੀ ਤੇ ਜ਼ਿਆਦਾ ਤੌਰ ਤੇ ਹਿੰਦੂ ਖੜੇ ਹੁੰਦੇ ਆ। ਸਾਡੀ ਇੱਥੇ ਕੋਈ ਧਰਮ ਦਾ ਮਸਲਾ ਨਹੀਂਗਾ। ਇਹ ਗੁਰੂ ਅਸੀਂ ਤਾਂ ਇੱਕ ਘਰ ਚੋਂ, ਇੱਕ ਪਰਿਵਾਰ ਚੋਂ ਇੱਕ ਸਿੱਖ ਸਜਾਉਂਦੇ ਸੀ। ਅੱਜ ਵੀ ਸਾਡੇ ਪਰਿਵਾਰ ਜਿਹੜੇ ਸਿੱਖ ਹੈ। ਇਸ ਕਰਕੇ ਇਹ ਜਿਹੜਾ ਮਸਲਾ ਹੈ, ਇਹਨੂੰ ਵੋਟਾਂ 'ਚ ਨਾ ਪਾਇਆ ਜਾਵੇ।
ਜਦ ਕਿ ਐਡਾ ਵੱਡਾ ਮਸਲਾ ਹੈ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਛੇ ਵਾਰੀ ਨਹੀਂ, ਸੱਤ ਵਾਰੀ ਨਹੀਂ, ਅੱਠ ਵਾਰੀ ਜਿਹੜੀ ਐਦਾਂ ਦੀ ਧਮਕੀ ਆ ਜਾਣੀ ਔਰ ਐਡੀ ਮੁਕੱਦਸ ਧਰਤੀ ਨੂੰ ਆ ਜਾਣੀ, ਇਦੋਂ ਵੱਡਾ ਪੰਜਾਬ ਦੇ ਵਿੱਚ ਮੈਂ ਸਮਝਦਾ ਕੋਈ ਇਦੋਂ ਪਵਿੱਤਰ ਜਗ੍ਹਾ ਨਹੀਂ। ਜਗ੍ਹਾ ਸਾਰੀਆਂ ਪਵਿੱਤਰ ਹੈ, ਪਰ ਇਦੋਂ ਪਵਿੱਤਰ ਜਗ੍ਹਾ ਕੋਈ ਨਹੀਂ। ਇਸ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਹੈ।
ਬੰਦਾ ਫੜਨ ਦੇ ਬਾਵਜੂਦ ਵੀ ਧਮਕੀਆਂ ਦੇ ਰਹੇ, ਮਤਲਬ ਗਰੋਹ ਤਕੜਾ ਲੱਗਦਾ।
ਇਹਦੇ ਮਗਰ ਕੋਈ ਕਿਸੇ ਕੰਪਨੀਆਂ ਦੀ ਚਾਲ ਹੁੰਦੀ ਹੈ। ਇਹ ਪਤਾ ਨਹੀਂ ਕੀ ਇਹ ਚਾਲਾਂ ਚੱਲਦੇ ਆ, ਪਰ ਸਾਡੇ ਜਦੋਂ ਇੱਥੇ ਸੱਟ ਵੱਜਦੀ ਹੈ, ਜਦੋਂ ਕੋਈ ਸਾਡੇ ਧਰਮ ਬਾਰੇ ਜਾਂ ਗੁਰੂ ਸਾਹਿਬ ਬਾਰੇ ਜਾਂ ਅੰਮ੍ਰਿਤਸਰ ਸਾਹਿਬ ਬਾਰੇ ਕਹਿੰਦਾ ਹੈ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ, ਸਾਡੀਆਂ ਆਂਦਰਾਂ ਰੋਈਆਂ ਸੀ, ਅਸੀਂ ਉੱਥੇ ਜੱਥਿਆਂ ਦੇ ਜੱਥੇ ਲੈ ਕੇ ਬਰਗਾੜੀ ਜਾਂਦੇ ਰਹੇ ਹਾਂ। ਇਹ ਪਾਵਨ ਤੇ ਪਵਿੱਤਰ ਧਰਤੀ ਮੁਕਤਸਰ ਸਾਹਿਬ ਨੂੰ ਵਰਦਾਨ ਮਿਲਿਆ ਮੁਕਤੀਸਰ ਦਾ, ਇਹ ਦਸਵੇਂ ਪਾਤਸ਼ਾਹ ਨੇ ਦਿੱਤਾ। ਗੁਰੂ ਗੋਬਿੰਦ ਸਿੰਘ ਦੀ ਜੇ ਗੱਲ ਕਰੀਏ, ਗੁਰੂ ਗੋਬਿੰਦ ਸਿੰਘ ਤੇ ਹੈ ਸਰਬੰਸਦਾਨੀ, ਉਸ ਦਾਤੇ ਕੋਲੋਂ ਹਰ ਇੱਕ ਦਾਤ ਮਿਲਦੀ, ਜਿੱਥੋਂ ਜਦੋਂ ਜਿਹੜਾ ਜੋ ਵੀ ਮੰਗਦਾ ਏ, ਜੈਸੀ ਝੋਲੀ ਤੇ ਵੈਸੀ ਸੌਗਾਤ ਮਿਲਦੀ। ਚਸ਼ਮੇ ਸ਼ਾਹੀ ਦਾ ਹੈ ਅਖੀਰ ਚਸ਼ਮਾ, ਉਹ ਚਸ਼ਮਿਆਂ ਤਾਹੀਂ ਵੀ ਕਿਤੇ ਨਾ ਜਾਤ ਮਿਲਦੀ। ਗੁਰੂ ਗੋਬਿੰਦ ਸਿੰਘ ਤੇ ਮਰਦ ਅਗੰਮੜਾ ਏ, ਉਹਦੀ ਬਾਤ ਨਾਲ ਭਲਾ ਕੀਹਦੀ ਬਾਤ ਮਿਲਦੀ, ਉਹਦੀ ਬਾਤ ਨਾਲ ਭਲਾ ਕੀਹਦੀ। ਇਸ ਕਰਕੇ ਇਹ ਦਸਾਂ ਪਾਤਸ਼ਾਹੀਆਂ ਦੀ ਧਰਤੀ ਹੈ। ਇਹ ਸਾਰੇ ਪੰਜਾਬ ਦੇ ਵਿੱਚ ਬਾਣੀ ਤੇ ਗੁਰਬਾਣੀ ਗੂੰਜ ਰਹੀ ਹੈ। ਇਹ ਸਾਡਾ ਪਿਆਰ ਬਣਿਆ ਹੈ, ਇਹ ਸਾਡਾ ਭਰਪਾ ਹੈ, ਇਹ ਸਾਡੀ ਗੁਰੂ ਮਹਾਰਾਜ ਦੀ ਕਿਰਪਾ ਹੈ। ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ ਤੇ ਚੱਲਦੇ ਹਾਂ, ਉਹਨਾਂ ਦੇ ਬਚੇ ਅਸੀਂ ਅੱਜ ਬਚੇ ਆਉਣੇ ਆ। ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਨੂੰ ਪੋਲੇ ਪੈਰੀਂ ਨਾ ਲਿਆ ਜਾਵੇ। ਸਾਰੇ ਲੀਡਰ ਸਾਹਿਬਾਨਾਂ ਨੂੰ, ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਉੱਠਣਾ ਪਊਗਾ। ਅਸੀਂ ਥੋੜ੍ਹਾ ਚਿਰ ਹੋਰ ਉਡੀਕਾਂਗੇ, ਜੇ ਇਹ ਤੋਂ ਬਾਅਦ ਕੋਈ ਧਮਕੀ ਆਈ, ਅਸੀਂ ਮੁਕਤਸਰ ਦੇ ਵਿੱਚ ਐਕਸ਼ਨ ਕਰਾਂਗੇ, ਅਸੀਂ ਇਹਦੇ ਮੁਜ਼ਾਹਰੇ ਕਰਾਂਗੇ। ਜੇ ਇਹਨੂੰ ਫੌਰੀ ਤੌਰ ਤੇ ਨਾ ਫੜਿਆ ਗਿਆ, ਅਸੀਂ ਸੈਂਟਰ ਤੇ ਵੀ ਦੋਸ਼ ਦਿੰਦੇ ਹਾਂ ਤੇ ਪੰਜਾਬ ਦੀ ਸਰਕਾਰ ਤੇ ਵੀ ਦੋਸ਼ ਦਿੰਦੇ ਹਾਂ।
ਜੀ, ਲੰਗਰ ਘਰ ਦੇ ਵਿੱਚ ਉਹ ਕਹਿੰਦੇ ਲੰਗਰ ਘਰ ਨੂੰ ਉਡਾਉਣਾ। ਲੰਗਰ ਘਰ ਦੇ ਵਿੱਚ ਤਾਂ ਪਤਾ ਨਹੀਂ ਹਜ਼ਾਰਾਂ ਲੱਖਾਂ ਬੇਘਰ ਤੇ ਬੇਸਹਾਰਾ ਲੋਕ ਲੰਗਰ ਪਾਣੀ ਛਕਦੇ ਆ, ਪਰ ਇਹਦੇ ਸਬੰਧ ਦੇ ਵਿੱਚ ਬੰਦੇ ਨਾ ਫੜਨੇ ਨਾਕਾਮੀ ਜਾਂ ਇਸ ਚੀਜ਼ ਦੀ ਉਡੀਕ ਦੇ ਵਿੱਚ ਹੈਗੇ ਨੇ ਕਿ ਕੋਈ ਵੱਡਾ ਕਾਂਡ ਹੋਵੇ, ਬੰਦੇ ਮਰਨ, ਉਸ ਤੋਂ ਬਾਅਦ ਹੀ ਕੋਈ ਐਕਸ਼ਨ ਲਵਾਂਗੇ।
ਮੈਂ ਉਹੀ ਕਹਿ ਰਿਹਾ ਵੀ ਜੇ ਅੱਜ ਇਹ ਨਾ ਜਾਗੇ, ਇਹ ਤਾਂ ਵੋਟਾਂ ਭਾਲਦੇ ਆ ਨਾ, ਇੱਥੇ ਪਤਾ ਨਹੀਂ ਹੋਣਾ ਕੀ ਹੈ। ਇਸ ਕਰਕੇ ਲੰਗਰ ਘਰ ਦੇ ਵਿੱਚ ਹਰ ਧਰਮ ਦਾ ਬੰਦਾ ਬੈਠਾ ਹੁੰਦਾ ਹੈ। ਬਿਲਕੁਲ। ਉੱਥੇ ਹਰ ਇੱਕ ਦਾ ਸਤਿਕਾਰ ਹੈ, ਇੱਕ ਬਰਾਬਰ ਸਮਝਿਆ ਜਾਂਦਾ, ਇੱਕੋ ਪੰਗਤ ਦੇ ਵਿੱਚ ਕੋਈ ਫਰਕ ਨਹੀਂਗਾ।
ਦਾ ਕੋਈ ਫਰਕ ਹੀ ਪੰਗਤ ਚੱਲੀ ਹੋਈ ਤਾਂ।
ਇਸ ਕਰਕੇ ਜੇ ਉੱਥੇ ਵਾਰ-ਵਾਰ ਧਮਕੀ ਦਿੰਦੇ ਆ, ਸਰਕਾਰ ਕਿਹੜੀ ਗੱਲ ਉਡੀਕਦੀ ਹੈ? ਉੱਥੇ ਜਿਹੜੇ ਬੰਦੇ ਲਾ ਛੱਡੇ, ਕੀ ਹੈ ਇਹ ਏਜੰਸੀਆਂ ਕੋਲ, ਇਹਨਾਂ ਕੋਲ ਹੈ ਨਹੀਂ? ਇਹਨਾਂ ਕੋਲ ਸੀਆਈਡੀਆਂ ਹੈ ਨਹੀਂ? ਮਾੜੀ ਜਿਹੀ ਗੱਲ ਹੋਵੇ ਤਾਂ ਇੰਨਾ ਉਹਨੇ ਕਹਿਤਾ ਜੀ, ਉਹਨੇ ਆਹ ਕਹਿਤਾ, ਰਾਜੇ ਨੇ ਆਹ ਕਹਿਤਾ, ਫਲਾਣੇ ਨੇ ਆਹ ਕਹਿਤਾ। ਤੇ ਹੁਣ ਕਿੱਧਰ ਗਈਆਂ ਤੁਹਾਡੀਆਂ ਸੀਆਈਡੀਆਂ?
ਕਿਉਂ ਨਹੀਂ ਫੜਿਆ ਜਾ ਰਿਹਾ? ਉਹ ਬੰਦੇ ਫੜਨ ਤੋਂ ਬਾਵਜੂਦ ਵੀ ਧਮਕੀਆਂ ਆ ਰਹੀਆਂ। ਇਹ ਬਹੁਤ ਮਾੜੀ ਗੱਲ ਹੈ। ਇੱਥੇ ਹਿੰਦੂ ਸਿੱਖ ਦਾ ਮਸਲਾ ਨਹੀਂ, ਅਸੀਂ ਸਾਰੇ ਹੀ ਇਹਦੇ ਨਾਲ ਬੱਝੇ ਆ ਔਰ ਅਸੀਂ ਆਪਦੀ ਜਾਨ ਦੀ ਬਾਜੀ ਲਾ ਦਿਆਂਗੇ, ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਇਹ ਆਖਰੀ ਬੇਨਤੀ ਹੈ ਕਿ ਇਹਨੂੰ ਛੇਤੀ ਤੋਂ ਛੇਤੀ ਇਹਨੂੰ ਫੜਿਆ ਜਾਵੇ, ਇਹਦਾ ਹੱਲ ਕੀਤਾ ਜਾਵੇ। ਅਸੀਂ ਸਾਰੇ ਇਕੱਠੇ ਹਾਂ ਔਰ ਇਕੱਠੇ ਹੀ ਰਵਾਂਗੇ।
ਜੀ ਚੁੱਘ ਸਾਹਿਬ, ਇਹਦੇ ਚ ਐਂ ਵੀ ਲੱਗਦਾ ਤੁਹਾਨੂੰ ਵੀ ਐਂ ਹੋ ਸਕਦਾ ਕਿ ਉੱਥੇ ਲੱਖਾਂ ਜਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ 'ਚ ਹੀ ਮੇਰਾ ਵੱਧ ਹੀ ਟੇਕਦੇ ਹੋਣੇ ਮੱਥਾ, ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੁੰਦੇ ਆ, ਉਹਨਾਂ ਦੀ ਗਿਣਤੀ 'ਚ ਘਾਟਾ ਪਾਉਣ ਲਈ ਜਾਂ ਉੱਥੇ ਡਰਾਇਆ ਜਾਵੇ ਵੀ ਉੱਥੇ ਤਾਂ ਕੁਝ ਅਟੈਕ ਨਾ ਹੋ ਜਾਵੇ, ਵੀ ਆਪੇ ਘਰਾਂ 'ਚੋਂ ਘੱਟ ਨਿਕਲਣਗੇ, ਘੱਟ ਜਾਣ।
ਇਹ ਨਾ ਕਈ ਧਰਮਾਂ ਵਾਲਿਆਂ ਨੂੰ ਵੀ ਜੈਲਸੀ ਹੁੰਦੀ ਹੈ। ਉੱਥੇ ਜਦੋਂ 8-8 ਘੰਟੇ, 9-9 ਘੰਟੇ ਲਾਈਨ 'ਚ ਲੱਗਣਾ ਪੈਂਦਾ, ਵਾਰੀ ਨਹੀਂ ਆਉਂਦੀ। ਹੁਣ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ। ਲੋਕਾਂ ਦੀ ਆਸਥਾ ਬੜੀ ਹੈ। ਜਦੋਂ ਕੋਈ ਬੱਚਾ ਸੁੱਖ ਕੇ ਆਉਂਦਾ, ਬੱਚਾ ਮਿਲ ਜਾਂਦਾ ਹੈ, ਕਿਸੇ ਦਾ ਵਿਆਹ ਸੁੱਖ ਕੇ ਆਉਂਦਾ, ਵਿਆਹ ਹੋ ਜਾਂਦਾ ਹੈ, ਕੋਈ ਵਿਚਾਰੇ ਅਪਾਹਜ ਜਾਂਦੇ ਆ, ਠੀਕ ਹੋ ਜਾਂਦੇ ਆ। ਉਹ ਉੱਥੇ ਜਦੋਂ ਗਿੱਦੜ ਜਾਂਦਾ, ਸ਼ੇਰ ਬਣ ਕੇ ਆਉਂਦਾ। ਅੰਮ੍ਰਿਤ ਛਕ ਕੇ ਬੰਦਾ ਸ਼ੇਰ ਨਹੀਂ ਹੁੰਦਾ, ਸੋ ਬਹਾਦਰ ਬੰਦਾ ਅੰਮ੍ਰਿਤ ਛਕਦਾ ਹੈ। ਜਦੋਂ ਗੁਰੂ ਸਾਹਿਬ ਦੀ ਉੱਥੇ ਵੇਖਦਾ ਹੈ ਸੰਗਤ ਤੇ ਪੰਗਤ ਤੇ ਸਾਰਾ ਕੁਝ, ਉਹਦੇ ਮਨ 'ਚ ਸ਼ਰਧਾ ਆਉਂਦੀ ਹੈ। ਔਰ ਇਹ ਕਈ ਜੈਲਸੀ ਵੀ ਗਿਣੀ ਜਾ ਸਕਦੀ ਹੈ। ਇਹ ਜਦੋਂ ਜਿਹੜੇ ਦੂਜੇ ਧਰਮ ਹੈ, ਪਤਾ ਨਹੀਂ ਕਿਹੜਾ ਬੰਦਾ ਇਹ ਸ਼ਰਾਰਤ ਕਰ ਰਿਹਾ ਹੈ। ਇਹੋ ਜਿਹੀ ਸ਼ਰਾਰਤ ਨਹੀਂ ਕਰਨੀ ਚਾਹੀਦੀ। ਲੋਕਾਂ ਦੀ ਜਿਹੜੀ ਆਸ ਹੈ, ਉਹ ਤੋੜ ਨਹੀਂ ਸਕਦਾ ਕੋਈ। ਗੁਰੂ ਸਾਹਿਬ ਨੂੰ ਅਸੀਂ ਕਿਵੇਂ ਛੱਡ ਸਕਦੇ ਹਾਂ? ਸਾਡੀ ਜਿਹੜੀ ਇਹ ਧਰਤੀ ਹੈ, ਸਾਡਾ ਜਿਹੜਾ ਪੰਜਾਬ ਹੈ, ਇੱਥੇ ਦਸਾਂ ਗੁਰੂਆਂ ਦੀ ਬਾਣੀ ਗੂੰਜਦੀ ਹੈ। ਕਿਵੇਂ ਸਾਡੇ ਤੋਂ ਇਗਨੋਰ ਕਰ ਦੋਗੇ? ਇੱਕ ਪਾਸੇ ਬਾਬਾ ਨਾਨਕ ਸੀ ਪਿਆਰਾ, ਜਿਹਨੇ ਆਪਦੇ ਪਿਆਰ ਤੇ ਸਤਿਕਾਰ ਨਾਲ ਲੋਕਾਂ ਨੂੰ ਆਪਦੇ ਪਿਆਰ ਨਾਲ ਜੋੜਿਆ। ਅੱਜ ਇਲਾਹੀ ਬਾਣੀ ਜਿਹੜੀ ਹੈ ਵਰਲਡ 'ਚ ਗੂੰਜ ਰਹੀ ਹੈ। ਔਰ ਇੱਕ ਔਰੰਗਜ਼ੇਬ ਹੋਇਆ ਜਿਹਨੇ ਆਪਦੀ ਕਿਰਪਾਨ ਦੇ ਜ਼ੋਰ ਤੇ ਲੋਕਾਂ ਨੂੰ ਮੁਸਲਮਾਨ ਬਣਾਉਣਾ ਚਾਹਿਆ। ਅੱਜ ਔਰੰਗਜ਼ੇਬ ਦਾ ਕਿਤੇ ਨਾਂ ਨਹੀਂ। ਸ਼ਾਇਦ ਉਹ ਅੱਲਾਹ ਤਾਲਾ ਨੂੰ ਸਮਝ ਨਹੀਂ ਸੀ ਸਕਿਆ ਔਰੰਗਜ਼ੇਬ।
ਦੀਵੇ 'ਚ ਤੇਲ ਪਾਉਣ ਵਾਲਾ ਵੀ ਨਹੀਂ।
ਸਮਝ ਨਹੀਂ ਸਮਝ ਸਕਿਆ, ਸਮਝ ਨਹੀਂ ਸੀ ਸਕਿਆ। ਜੇ ਉਹ ਅੱਲਾਹ ਤਾਲਾ ਨੂੰ ਸਮਝ ਸਕਦਾ ਸੀ, ਸਮਝਦਾ ਹੁੰਦਾ ਤੇ ਇਹ ਦਿਨ ਨਹੀਂ ਆਉਂਦੇ ਸੀ। ਅੱਜ ਉਹਦਾ ਦੀਵਾ ਜਗਾਉਣ ਵਾਲਾ ਕੋਈ ਹੈ ਨਹੀਂ, ਉਹਦੀ ਮੜ੍ਹੀ ਨਹੀਂ, ਉਹਦਾ ਨਿਸ਼ਾਨ ਨਹੀਂ। ਤੇ ਬਾਣੀ ਤੇ ਗੁਰਬਾਣੀ ਮੇਰੇ ਪਿਆਰੇ ਗੁਰੂ ਨਾਨਕ ਦੀ ਵਰਲਡ 'ਚ ਗੂੰਜਦੀ ਹੈ। ਕਿਉਂ ਗੂੰਜਦੀ ਹੈ? ਕਿ ਉਹਨਾਂ ਨੇ ਸਾਰਿਆਂ ਨੂੰ ਆਪਦੀ ਬੁੱਕਲ ਵਿੱਚ ਲਿਆ। ਅੱਠ ਦਰਵਾਜ਼ੇ ਇਸੇ ਵਾਸਤੇ ਹੀ ਬਣਾਏ ਆ। ਇਸ ਕਰਕੇ ਬਹੁਤ ਸਤਿਕਾਰ ਸਹਿਤ ਗਲ 'ਚ ਪੱਲੂ ਪਾ ਕੇ, ਹੱਥ ਪੈਰ ਜੋੜ ਕੇ ਬੇਨਤੀ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ, ਬਾਕੀ ਸਾਰਾ ਕੁਝ ਛੱਡ ਦਿਓ, ਹੋ ਜਾਊਗਾ। ਇਹ ਨਾਲੀਆਂ ਗਲੀਆਂ ਵੀ ਬਣ ਜਾਣਗੀਆਂ, ਸਾਰਾ ਕੁਝ ਹੋ ਜਾਊਗਾ, ਇਹ ਸਾਡਾ ਹੀ ਸ਼ਹਿਰ ਹੈ। ਤੇ ਪਰ ਇਸ ਵੱਲ ਉਚੇਚਾ ਤੌਰ ਤੇ ਧਿਆਨ ਕਰੋ, ਇਹ ਨਾ ਬਰਦਾਸ਼ਤ ਹੈ।
ਕਿ ਜਿਵੇਂ ਉਹ ਕਹਿੰਦੇ, ਤੁਸੀਂ ਗੱਲ ਕੀਤੀ ਹੈ ਕਿ ਉਹ ਜਿਹੜੇ ਉਹਨਾਂ ਨੇ ਔਰੰਗਜ਼ੇਬ ਦਾ ਨਾਂ ਲਿਆ, ਹਨਾ? ਕੀ ਉਹ ਉਹਨਾਂ ਦਾ ਇਤਿਹਾਸ ਨਹੀਂ ਜਾਣਦੇ ਵੀ ਜਿਹਨੇ ਵੀ ਮੱਥਾ ਲਾਇਆ ਉਹਦਾ ਖੁਰਾ ਖੋਜ ਹੀ ਮਿਟ ਗਿਆ? ਤੇ ਫਿਰ ਪੰਗਾ ਕਿਹੜੇ ਹਿਸਾਬ ਨਾਲ ਲੈ ਰਹੇ ਕਿ ਉਹ ਆਪਦਾ ਇਤਿਹਾਸ ਬਣਾਉਣ 'ਚ ਹੀ ਹੁੰਦੇ ਆ ਵੀ ਚਲੋ ਇਹਦੇ ਨਾਲ ਸਾਡਾ ਨਾਂ ਰਹਿ ਜਾਊਗਾ?
ਇਹ ਕੁਝ ਪਾਪੀ ਲੋਕ ਹੁੰਦੇ ਆ ਜਿਨ੍ਹਾਂ ਨੇ ਭਾਈਚਾਰੇ 'ਚ ਬੜੀ ਵਾਰੀ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹ ਉਹ ਲੋਕ ਇਸ ਗੱਲ ਨੂੰ ਨਹੀਂ ਵੇਖਦੇ, ਪਰ ਜਿਹਨੇ ਵੀ ਗੁਰੂ ਸਾਹਿਬ ਨਾਲ ਮੱਥਾ ਲਾਇਆ ਹੈ, ਉਹਦਾ ਦੀਵਾ ਜਗਾਉਣ ਵਾਲਾ ਕੋਈ ਨਹੀਂ ਰਿਹਾ। ਇਹ ਇਤਿਹਾਸ ਗਵਾਹ ਹੈ। ਇਸ ਕਰਕੇ ਉਹਨਾਂ ਨੂੰ ਵੀ ਬੇਨਤੀ, ਪ੍ਰਮਾਤਮਾ ਸੁਮੱਤ ਬਖਸ਼ੇ ਕਿ ਇਹ ਪਹਿਲਾਂ ਹੀ ਬਹੁਤ ਅਸੀਂ ਦੁੱਖ 'ਚ ਹੈ, ਇਹਨੂੰ ਨਾ ਛੇੜੋ, ਇਹੋ ਜਿਹੀ ਗੱਲ ਨਾ ਕਰੋ ਜਿਹਦੇ 'ਚ ਭਾਈਚਾਰਕ ਫਰਕ ਨਾ ਪਵੇ। ਇਹ ਪ੍ਰਮਾਤਮਾ ਕਿਰਪਾ ਕਰੂਗਾ, ਕੀੜੇ ਪੈਣਗੇ ਉਹਨਾਂ ਦੇ। ਆ ਵੇਖਿਆ ਕੀ ਹਾਲ ਹੋਇਆ, ਇਹ ਵੱਡੇ ਵੱਡੇ ਇੱਥੇ ਸਿਕੰਦਰ ਤੁਰ ਗਏ। ਜਿਹੜੇ ਬੰਦੇ ਇਹ ਸ਼ਰਾਰਤ ਕਰਦੇ ਗੁਰੂ ਸਾਹਿਬ ਦਾ ਨਾਮ ਲੈ ਕੇ, ਉਹਨਾਂ ਦਾ ਕੱਖ ਨਹੀਂ ਰਹਿਣਾ। ਇਸ ਵਾਸਤੇ ਇਹ ਜਿਹੜੀ ਸ਼ਰਾਰਤ ਹੈ ਬਹੁਤ ਮੰਦਭਾਗੀ ਹੈ। ਜੇ ਕੋਈ ਕਰਦਾ ਤਾਂ ਉਹਨੂੰ ਸਮਝ ਜਾਣਾ ਚਾਹੀਦਾ, ਪਰਮਾਤਮਾ ਉਹਦੇ ਤੇ ਵੀ ਮਿਹਰ ਕਰੇ। ਅਸੀਂ ਬਹੁਤ 84 ਦੇ ਵਿੱਚ
ਇੱਕ ਪਾਸੇ ਸੈਸ਼ਨ ਦੇ ਵਿੱਚ ਬੇਅਦਬੀਆਂ ਤੇ ਕਾਨੂੰਨ ਬਣਨ ਦੀ ਗੱਲ ਆਉਂਦੀ, ਕਮੇਟੀ ਬਣਦੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੇਅਦਬੀਆਂ ਨੂੰ ਠੱਲ੍ਹ ਪੈ ਜਾਊਗੀ, ਚਾਹੇ ਕਿਸੇ ਵੀ ਧਰਮ ਜਾਂ ਆਸਥਾ ਦੀ ਹੋਵੇ, ਪਰ ਦੂਜੇ ਪਾਸੇ ਨਾਲ ਦੀ ਨਾਲ ਦੂਜਾ ਕੰਮ ਚੱਕਦਾ ਨੂੰ।
ਬੇਅਦਬੀ ਕਿਸੇ ਵੀ ਧਰਮ ਦੀ ਹੋਵੇ ਮਾੜੀ ਹੈ, ਕੋਈ ਵੀ ਧਰਮ ਹੈ, ਪਰ ਐਡੇ ਵੱਡੇ ਸ੍ਰੀ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਦੀ ਕੋਈ ਗੱਲ ਕਰੇ, ਜਿਹਦਾ ਗੱਲ ਕਰਨ ਤੋਂ ਪਹਿਲਾਂ ਅਸੀਂ ਸਿਰ ਢੱਕਦੇ ਹਾਂ, ਜਿਹਦੀ ਗੱਲ ਕਰਨ ਤੋਂ ਪਹਿਲਾਂ ਅਸੀਂ ਕੁਰਲਾ ਕਰਦੇ ਹਾਂ, ਗਲ 'ਚ ਪੱਲੂ ਪਾਏ ਬਗੈਰ ਗੱਲ ਨਹੀਂ ਕਰਦੇ, ਤੇ ਉਹਦੀ ਕੋਈ ਇਦਾਂ ਦੀ ਗੱਲ ਕਰੇ ਤਾਂ ਮੈਂ ਸਮਝਦਾ ਵੀ ਇਹ ਸਰਕਾਰ ਤੇ ਜਿਹੜੇ ਇਹ ਐਮਪੀ ਹੈ ਜਾਂ ਐਮਐਲਏ ਹੈ ਜਾਂ ਜਿਹੜੇ ਬੰਦੇ, ਫਿਰ ਇਹ ਵੋਟਾਂ ਜੋਗੇ ਹੀ ਹੈ, ਫਿਰ ਇਹਨਾਂ ਨੂੰ ਧਰਮ ਵਰਤਣਾ ਆਉਂਦਾ, ਧਰਮ ਦੀ ਇਹ ਇਹਨਾਂ ਦੀ ਆਸਥਾ ਕੋਈ ਨਹੀਂ ਗੀ। ਸਾਡੇ ਵਰਗੇ ਦੇ ਜਿਹੜੇ ਹਿਰਦੇ ਵਲੂੰਧਰੇ ਗਏ, ਅਸੀਂ 100 ਹਾਜ਼ਰੀ ਹੈ ਮੇਰੀ ਬਰਗਾੜੀ, ਬੜੀਆਂ ਧਮਕੀਆਂ ਆਈਆਂ, ਪਰਵਾਹ ਨਹੀਂ ਕੀਤੀ। ਅੱਜ ਵੀ ਤੁਸੀਂ ਪਿਛਲੀ ਰਿਕਾਰਡਿੰਗ ਚਿੱਪਾਂ ਕਢਾ ਲਓ, ਮੈਂ
ਮਿਲਦੇ ਬੋਲਿਆ ਆਪਾਂ ਬਿਲਕੁਲ।
ਸੋ ਇਸ ਕਰਕੇ ਹਰਿਮੰਦਰ ਸਾਹਿਬ ਵੱਲ ਜਿਹਦੀ ਮੈਲੀ ਅੱਖ ਹੈ ਨਾ ਵੇਖੇ, ਉਹਦੀਆਂ ਅੱਖਾਂ ਕੱਢ ਦੂ ਪ੍ਰਮਾਤਮਾ। ਇਹ ਬੇਨਤੀ ਕਰਦੇ ਹਾਂ ਅਸੀਂ।
ਜੀ ਕਰਮਜੀਤ ਸ਼ਰਮਾ ਜੀ, ਜਿਵੇਂ ਪੰਜਾਬ ਤਾਂ ਪਹਿਲਾਂ ਹੀ ਨਸ਼ਿਆਂ ਦੀ ਜਵਾਨੀ ਤੇ ਨਸ਼ੇ ਲੈ ਚੱਲੇ ਆ, ਕੁਛ ਕੁ ਬਾਹਰ ਨੂੰ ਗਏ ਚੱਲੇ, ਤੇ ਹੁਣ ਧਰਮਾਂ ਦੀ ਆਸਥਾ ਨੂੰ ਕੀ ਇਹ ਚਾਹੁੰਦੇ ਕੀ ਹੈ ਵੀ ਕਿਹੜੇ ਪਾਸੇ ਲਿਜਾਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦੇ ਹਾਂ ਜੀ, ਇਹਨਾਂ ਧਰਮ ਨੂੰ ਜਾਣ ਕੇ ਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ, ਖਾਸ ਕਰਕੇ ਗੋਲਡਨ ਟੈਂਪਲ ਨੂੰ। ਗੋਲਡਨ ਟੈਂਪਲ ਇੱਕ ਉਹ ਚੀਜ਼ ਆ, ਸਿੱਖਾਂ ਦੀ ਆਸਥਾ ਤਾਂ ਹੈਗੀ ਹੈਗੀ ਆ, ਆਲ ਵਰਲਡ ਸਿੱਖ ਮਸ਼ਹੂਰ ਹੋਇਆ ਜਦੋਂ ਕਰੋਨਾ ਆਇਆ ਸੀ। ਸਾਰਿਆਂ ਨਾਲੋਂ ਵੱਧ ਸੇਵਾ ਜਿਹੜੀ ਸਿੱਖ ਕੌਮ ਨੇ ਕੀਤੀ ਆ। ਚਲੋ ਕੰਮ ਸਾਰਿਆਂ ਨੇ ਕੀਤਾ, ਪਰ ਸਿੱਖ ਕੌਮ ਨੇ ਬਹੁਤ ਜ਼ਿਆਦਾ ਇਸ 'ਚ ਸੇਵਾ ਕੀਤੀ ਸੀ। ਜਾਣ ਬੁੱਝ ਕੇ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਜਾਂਦਾ ਤਾਂ ਕਿ ਇਹਦੀ ਆਸਥਾ ਘਟੇ। ਚਾਹੇ ਤਾਂ ਉਹ ਪਹਿਲਾਂ ਉੱਥੇ ਹਰਿਮੰਦਰ ਸਾਹਿਬ 'ਚ ਏਜੰਸੀਆਂ ਨੇ ਭੇਜ ਕੇ ਉੱਥੇ ਬੇਅਦਬੀ ਕਰਾਉਣ ਦੀ ਕੋਸ਼ਿਸ਼ ਕੀਤੀ, ਪਿੱਛੇ ਜਿਹੇ ਕੋ ਕਹਿੰਦੇ ਸੀ ਕਮਲਾ ਬੰਦਾ ਆਏਗਾ। ਹੁਣ ਜਿਹੜਾ ਇਹਦਾ ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਗੈਂਗਸਟਰ ਮਾਰਤੇ, ਉਹਦਾ ਘਰ ਢਾਤਾ, ਜਿਹੜੇ ਬੰਦੇ ਲੱਭੇ ਆ ਇਹਨਾਂ ਦੇ ਘਰ ਤਾਂ ਬੰਬ ਨਾਲ ਉਡਾ ਦੇਣੇ ਚਾਹੀਦੇ ਆ, ਜਿਹੜੇ ਇਹ ਗੁਰੂ ਸਾਹਿਬ ਨਾਲ ਮੱਥਾ ਲਾਉਂਦੇ ਪਏ ਆ। ਬਾਕੀ ਤਾਂ ਚਲੋ ਧਮਕੀਆਂ ਦਿੰਦੇ ਆ, ਨਾ ਹਰਿਮੰਦਰ ਸਾਹਿਬ ਨਾਲ ਕੋਈ ਮੱਥਾ ਲਾ ਸਕਿਆ ਨਾ ਲੱਗੇ। ਜਿਨ੍ਹਾਂ ਨੇ ਲਾਇਆ ਵੱਡੇ ਵੱਡੇ ਤੁਰ ਗਏ, ਸੈਂਟਰ ਚੋਂ ਖਤਮ ਹੋ ਗਏ। ਇਹ ਤਾਂ ਆਮ ਬੰਦੇ ਤਾਂ ਚੀਜ਼ ਹੀ ਕੀ ਆ। ਇਹ ਵੀ ਕੋਈ ਨਾ ਵੋਟਾਂ ਦੀ ਸਾਜ਼ਿਸ਼ ਆ। ਜਦੋਂ ਵੀ ਕੋਈ ਨਾ ਕੋਈ ਇਲੈਕਸ਼ਨ ਆਉਂਦਾ, ਤਾਂ ਕੋਈ ਨਾ ਕੋਈ ਪੰਜਾਬ 'ਚ ਕਿਸੇ ਤਰ੍ਹਾਂ ਦਾ ਕੋਈ ਕਿਤੇ ਅਟੈਕ ਹੋ ਗਿਆ, ਕਿਸੇ ਨੂੰ ਕੋਈ ਮੰਤਰੀ ਪਦ ਤੋਂ ਲਾਹਤਾ, ਕਿਸੇ ਨੂੰ ਕੁਛ ਕਰਤਾ। ਪੰਜਾਬ ਦੇ ਲੋਕਾਂ ਨੂੰ ਇਹ ਲੱਗਦਾ ਵੀ ਇਹ ਸਾਜ਼ਿਸ਼ ਹੈ, ਪਰ ਲੋਕ ਸਮਝੀ ਬੈਠੇ ਆ ਇਸ ਚੀਜ਼ ਨੂੰ ਬਈ ਐਤਕੀ ਇਹ ਕੰਮ ਇਹਨਾਂ ਦਾ ਚੱਲਣਾ ਨਹੀਂਗਾ। ਜਿਸ ਤਰ੍ਹਾਂ ਏਜੰਸੀਆਂ ਕਰਾਈ ਜਾਂਦੀਆਂ। ਹੁਣ ਇੱਕ ਪਾਸੇ ਤਾਂ ਇੱਕ ਵਾਰੀ ਤੁਹਾਨੂੰ ਯਾਦ ਹੋਊਗਾ, ਜੈਪਾਲ ਭੁੱਲਰ ਨੇ ਪੁਲਿਸ ਵਾਲੇ ਮਾਰੇ ਸੀ, ਤਾਂ ਉਹ ਕਲਕੱਤਿਓਂ ਜਾ ਕੇ ਪੁਲਿਸ ਲੱਭ ਲਿਆਈ ਸੀ ਤੇ ਉੱਥੇ ਜਾ ਕੇ ਐਨਕਾਊਂਟਰ ਕਰਤਾ ਸੀ। ਪੰਜਾਬ ਪੁਲਿਸ ਕੋਲੇ ਤਾਂ ਬੜਾ ਇੰਟੈਲੀਜੈਂਸੀ ਬੜੀ ਵੱਡੀ ਆ, ਜੇ ਪਰ ਉਹਨਾਂ ਤੋਂ ਵੀ ਵੱਸ ਦੀ ਗੱਲ ਨਹੀਂ ਆਉਂਦੀ, ਸੈਂਟਰ ਦਾ ਬੈਠਾ, ਉਹਦੀ ਹੈਲਪ ਲੈ ਸਕਦੇ ਆ, ਉਹਦੇ ਤੋਂ ਹੈਲਪ ਲੈ ਲੈਣ। ਇੰਟੈਲੀਜੈਂਸੀ ਇੰਡੀਆ ਦੀ ਤਾਂ ਬਹੁਤ ਤਕੜੀ ਆ, ਕਿਤੇ ਨਾ ਕਿਤੇ ਹਿੰਦੁਸਤਾਨ ਤੋਂ ਕੀ ਬਾਹਰੋਂ ਵੀ ਚੱਕ ਕੇ ਲਿਆ ਸਕਦੇ ਆ ਬੰਦੇ। ਇਹਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਆ। ਮੁੱਖ ਮੰਤਰੀ ਨੂੰ ਇਹ ਚੀਜ਼ ਦਾ ਸੋਚਣਾ ਚਾਹੀਦਾ ਔਰ ਜਿਹੜੇ 117 ਐਮਐਲਏ ਆ ਮੌਜੂਦਾ, ਉਹਨਾਂ ਨੂੰ ਜਾ ਕੇ ਦਰਬਾਰ ਸਾਹਿਬ ਬਹਿਣਾ ਚਾਹੀਦਾ ਤੇ ਜਿਹੜੇ ਪਹਿਲਾਂ ਵੀ ਬਣੇ ਆ, ਜਿੱਤੇ ਜਾਂ ਹਾਰੇ ਆ, ਉੱਥੇ ਸਗੋਂ ਆਪਦੀ ਡਿਊਟੀ ਵਧਾਉਣ ਵੀ ਅਸੀਂ ਸਾਰੇ ਜਾਣੇ ਖੜੇ ਆ, ਹਰਮੰਦਰ ਸਾਹਿਬ ਵੱਲ ਕੋਈ ਝਾਕ ਕੇ ਵਿਖਾਵੇ, ਤਾਂ ਕਿ ਲੋਕਾਂ 'ਚ ਵੀ ਹੌਸਲਾ ਜਾਗੇ। ਉਹ ਤਾਂ ਕਿਸੇ ਨੇ ਕੋਈ ਨਾ ਤਾਂ ਵਿਰੋਧੀ ਧਿਰ ਨੇ ਰੌਲਾ ਪਾਇਆ, ਨਾ ਕਿਸੇ ਹੋਰ ਬੰਦੇ ਨੇ ਰੌਲਾ ਪਾਇਆ। ਜਿਹੜੇ ਪੋਲੀਟੀਸ਼ਨ ਆ, ਆਮ ਬੰਦੇ ਤਾਂ ਪਾਉਂਦੇ ਪਏ ਆ, ਜਿਹੜੇ ਆਪਾਂ ਹੈਗੇ ਆ, ਆਮ ਜਨਤਾ ਰੌਲਾ ਪਾਉਂਦੀ ਪਈ ਆ, ਪਰ ਮੈਨੂੰ ਲੱਗਦਾ ਜਿਹੜੇ ਪੋਲੀਟੀਸ਼ਨ ਬੰਦੇ ਆ, ਇਹ ਇੱਥੇ ਵੀ ਆਪਦੀਆਂ ਰੋਟੀਆਂ ਸੇਕੀ ਜਾਂਦੇ ਆ। ਸੋ ਮੁੱਖ ਮੰਤਰੀ ਨੂੰ ਇਸ ਚੀਜ਼ ਵੱਲ ਚੇਚਾ ਧਿਆਨ ਰੱਖਣਾ ਚਾਹੀਦਾ। ਕੇਜਰੀਵਾਲ ਉੱਥੋਂ ਭੱਜਿਆ ਆਉਂਦਾ ਦਿੱਲੀ ਤੋਂ ਆ ਕੇ, ਇਹਦਾ ਜਿਹੜਾ ਇਹਨਾਂ ਦਾ ਹੈਗਾ ਉਹ ਮੀਡੀਆ, ਉਹ ਬੜਾ ਤਕੜਾ, ਹਰੇਕ ਚੀਜ਼ ਤੇ ਕਵਰ ਕਰਦੇ ਆ, ਇਹਦਾ ਵੀ ਧਿਆਨ ਕਰਨ। ਸਿਸੋਦੀਆ ਸਾਹਿਬ ਬੈਠੇ ਆ ਦਿੱਲੀ ਤੋਂ ਆਏ, ਹੋਰ ਆ, ਸਾਰੇ ਜਾਣੇ ਜਾ ਕੇ ਹਰਮੰਦਰ ਸਾਹਿਬ ਦੇ ਬਾਹਰ ਪਹਿਰਾ ਲਾਉਣ ਉੱਥੇ। ਜੇ ਸੱਚੇ ਇਹ ਬਣਦੇ ਆ ਪੰਜਾਬ ਦੇ ਇਹ ਬਈ ਅਸੀਂ ਹਮਦਰਦ ਆ, ਤਾਂ ਫਿਰ ਉੱਥੇ ਜਾ ਕੇ ਹਰਮੰਦਰ ਸਾਹਿਬ ਖੜਨ। ਇਹ ਹਰਮੰਦਰ ਸਾਹਿਬ ਜਾ ਕੇ ਖੜਨ, ਇਹਨਾਂ ਨੂੰ ਡਿਊਟੀ ਦੇਣੀ ਚਾਹੀਦੀ। ਮੈਂ ਤਾਂ ਇਹੀ ਬੇਨਤੀ ਕਰਦਾ।
ਜੀ ਬਿਲਕੁਲ, ਜਿਵੇਂ ਹਰਿਮੰਦਰ ਸਾਹਿਬ ਜਾਂਦੇ ਹਾਂ, ਆਪਣੀ ਆਸਥਾ ਨੂੰ ਨਾ ਇੱਕ ਹੁੰਦਾ ਵਿਸ਼ਵਾਸ ਦੇ ਤੌਰ ਤੇ ਆਪਣਾ ਕੋਈ ਵੀ ਦੁੱਖ ਦੂਰ ਹੋਵੇ, ਕਿੱਡਾ ਮਰਜ਼ੀ ਦੁੱਖ ਲੈ ਕੇ ਤੁਰੇ ਫਿਰਦੇ, ਜਾਂਦੇ ਹੀ ਨੀਵਾਂ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ, ਚੇਤਾ ਹੀ ਭੁੱਲ ਜਾਂਦਾ।
ਬਿਲਕੁਲ ਵੀਰ ਜੀ, ਸਭ ਤੋਂ ਜ਼ਿਆਦਾ ਜੋ ਧਾਰਮਿਕ ਸਥਾਨ ਆ ਆਪਣਾ ਵਰਲਡ ਦੇ ਵਿੱਚ, ਹਰਮੰਦਰ ਸਾਹਿਬ ਨੂੰ ਸ਼ਾਂਤੀ ਦਾ ਘਰ ਗਿਣਿਆ ਗਿਆ। ਉਹਦੇ ਵਿੱਚ ਜੋ ਹੁਣ ਇਸ ਚੱਲ ਰਿਹਾ ਹੈ, ਤਕਰੀਬਨ 28 ਤੋਂ 29 ਘੰਟੇ ਹੋ ਗਏ ਵਿਕਾਸ ਦੁਬੇ ਨੂੰ ਫੜੇ ਨੂੰ। ਅਬੋਹਰ ਦੇ ਕੇਸ ਦੇ ਵਿੱਚ ਹੀ ਤੁਸੀਂ ਆਪਣੇ ਹੁਣ ਲਾਓ, ਜਿਹੜਾ ਜਲਦੀ ਹੋਇਆ ਹੈ, ਬੰਦਾ ਫੜਿਆ ਸੀ, ਉਦੋਂ 6 ਘੰਟਿਆਂ ਦੇ ਵਿੱਚ ਉਹਨਾਂ ਨੇ ਉਹਦਾ ਸਾਰਾ ਪਰਿਵਾਰ, ਖੁਰਾ ਖੋਜ ਸਭ ਕੁਝ ਲੱਭ ਲਿਆ ਜਿੰਨੇ ਹਥਿਆਰੇ ਸੀ। ਇਹ ਤਕਰੀਬਨ 27 28 ਘੰਟਿਆਂ ਦੇ ਵਿੱਚ ਪ੍ਰਸ਼ਾਸਨ ਨੇ ਕੀ ਕੀਤਾ, ਇਹਦੇ ਬਾਰੇ ਕੋਈ ਹਜੇ ਤੱਕ ਕੋਈ ਜਾਣਕਾਰੀ ਨਹੀਂ ਆਈ। ਇੰਨੇ ਸਮੇਂ ਦੇ ਵਿੱਚ ਸੱਤਵੀਂ ਤੇ ਅੱਠਵੀਂ ਥ੍ਰੈਟ ਆ ਗਈ। ਚੈਲੰਜ ਕਰ ਰਹੇ ਆ, ਡਰਾ ਰਹੇ ਆ, ਜਿਵੇਂ ਸਾਊਥ ਤੋਂ ਸੰਗਤ ਆਉਂਦੀ ਆ, ਉਹਨਾਂ ਨੂੰ ਕਿਸੇ ਹਿਸਾਬ ਨਾਲ ਡਰਾਇਆ ਜਾਵੇ, ਕੀਤਾ ਜਾਵੇ, ਕਿਉਂਕਿ ਦਿਨ ਬ ਦਿਨ ਤੁਹਾਨੂੰ ਵੀ ਪਤਾ ਹਰਮੰਦਰ ਸਾਹਿਬ ਦੀ ਸੰਖਿਆ, ਸਿੱਖ ਧਰਮ ਦੇ ਨਾਲ ਨਾਲ ਹਿੰਦੂ ਧਰਮ, ਈਸਾਈ ਧਰਮ, ਮੁਸਲਮਾਨ ਧਰਮ, ਸਭ ਦਾ ਬਰਾਬਰ ਸਤਿਕਾਰ ਦਿੱਤਾ ਜਾਂਦਾ ਹੈ।
ਬਹੁਤ
ਤੇ ਜਿੰਨੇ ਵੀ ਉੱਥੇ ਆਏ ਆ, ਕਦੇ ਵੀ ਬਾਬੇ ਦੇ ਦਰ ਤੋਂ ਕਦੇ ਕੋਈ ਸੰਗਤ ਖਾਲੀ ਨਹੀਂ ਗਈ। ਸਿਰਫ ਇਹ ਏਜੰਸੀਆਂ ਦਾ ਕੰਮ ਆ ਵੀ ਡਰ ਫੈਲਾ ਕੇ ਇਹਦੇ ਵਿੱਚ ਸੰਗਤ ਦਾ ਕੁਛ ਨਾ ਕੁਛ ਵੀ ਪ੍ਰਭਾਵ ਘੱਟ ਕੀਤਾ ਜਾਵੇ। ਪਰ ਇਹ ਦੱਸੀਏ, ਮੱਸੇ ਰੰਗੜ ਵਰਗੇ ਨਹੀਂ ਰਹੇ ਜਿਨ੍ਹਾਂ ਨੇ ਇੰਨਾ ਜ਼ੁਲਮ ਕੀਤਾ ਸੀਗਾ। ਇਹ ਤਾਂ ਆਉਣ ਸ਼ਕਲ ਸੋਸ਼ਲ ਮੀਡੀਆ ਵਾਲੇ ਸਾਹਮਣੇ ਤਾਂ ਕੋਈ ਆ ਕੇ ਕਰ ਨਹੀਂ ਰਹੇ। ਇਹ ਕੰਮ ਸਿਰਫ ਏਜੰਸੀਆਂ ਹੀ ਕਰਾ ਰਹੀਆਂ ਹੈ। ਇਹਨਾਂ ਬਾਰੇ ਜੇ ਕਰ ਸਕਦੀ ਹੈ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਕਰ ਸਕਦੀ ਹੈ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਜਲਦੀ ਤੋਂ ਜਲਦੀ ਇਹਨਾਂ ਦੇ ਵਿਰੁੱਧ ਕਾਰਵਾਈ ਕਰੇ। 27 28 ਘੰਟਿਆਂ ਦੇ ਵਿੱਚ ਉਹਨਾਂ ਨੂੰ ਪੂਰਾ ਜਿੰਨਾ ਵੀ ਗੈਂਗ ਆ, ਸਾਰਾ ਕਵਰ ਕਰਨਾ ਚਾਹੀਦਾ ਸੀ। ਇਹ ਪ੍ਰਸ਼ਾਸਨ ਦੀ ਅਸੀਂ ਨਲਾਇਕੀ ਕਹਿੰਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।